ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਆਂਗੇ, ਥੋੜੇ ਦਿਨਾਂ ਦੀ ਕੱਚੀ ਆ। ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਠੀਕ ਠਾਕ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਦੀਪ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ, ਇੱਧਰੋਂ ਪੱਖੋਂ ਕੈਂਚੀਆਂ ਆ ਗਏ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
9877477376।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਜੇ ਹੁਣ ਮੈਂ ਗੱਲ ਕਰਾਂ, ਕਿਹੜਾ ਸੂਆ ਸੂੰਦੀ ਆ ਵੈੜ?
ਇਹ ਵੀਰੇ ਪਹਿਲਾ ਸੂਆ ਸੂਈ ਵੀ ਹੈਗੀ।
ਠੀਕ ਆ।
ਐਰ ਸਾਈਡ 'ਚ ਪੈਂਦੀ ਹੈਗੀ ਇਹ। ਤੇ ਫਾਰਮ ਚੋਂ ਬੈਠ ਲੈਤੀ ਮੈਂ, ਫਾਰਮ ਦੀ ਆਪਣੇ ਕੋਲ ਵੀਡੀਓ ਹੈਗੀ ਆ, ਕੋਈ ਕਹਿਣ ਦੀਆਂ ਗੱਲਾਂ ਨਹੀਂ।
ਜੇ ਕੋਈ ਵੀਰ ਆਊਗਾ ਦੇਖ ਸਕਦਾ?
ਹਾਂ, ਆਪਾਂ ਦਿਖਾ ਦਿਆਂਗੇ।
ਠੀਕ ਹੈ ਬਾਈ। ਬਾਈ ਕਹਿੰਦਾ ਵੀਡੀਓ ਆਪਣੇ ਕੋਲ ਹੈਗੀ ਆ ਬਾਈ ਪ੍ਰੋਪਰ, ਜੇ ਕੋਈ ਵੀਰ ਆਊਗਾ ਤਾਂ ਉਹ ਦੇਖ ਸਕਦਾਗਾ। ਕਿੰਨਾ ਬਾਈ ਇਹਦਾ ਦੁੱਧ ਕੱਢਿਆ ਪਿਛਲੇ ਸੂਏ?
ਇਹ ਵੀਰੇ 19 ਕਿਲੋ ਕਿਹਾ ਉਹਨਾਂ ਨੇ ਪਹਿਲਣ ਦਾ।
ਠੀਕ ਆ। ਤੇ ਐਤਕੀ ਕਿੰਨੀ ਕੁ ਉਮੀਦ ਆ?
ਹਾਂ, 20-25 ਨਹੀਂ ਆਪਾਂ ਕਹਿਣਾ, ਜਿੰਨਾ ਕਿਹਾ ਆਪਾਂ ਉਨਾ ਹੀ ਦੱਸਿਆ। ਐਤਕੀ ਵੀਰੇ ਦੇਣਾ ਚਾਹੀਦਾ 23-24 ਕਿਲੋ ਤਾਂ, ਰੁੱਤ ਵਧੀਆ ਮੂਹਰੇ।
ਊਂ ਸਾਊ ਸੀਲ ਆ?
ਪੂਰੀ ਫੁੱਲ ਬਾਈ, ਭਾਵੇਂ ਗੱਬਣ ਦੀਆਂ ਧਾਰਾਂ ਮਾਰੀ ਚੱਲ।
ਠੀਕ ਆ, ਵੀ ਠੰਡੀ ਸੀਲ ਇੰਨੀ ਕੁ।
ਹਾਂ।
ਤੇ ਬਾਕੀ ਕੱਦ ਚ ਆਪਾਂ ਚੈੱਕ ਕਰਾ ਦਈਏ ਮਾੜਾ ਜਿਹਾ।
ਕੱਦ ਕੁੱਦ ਤਾਂ ਬਾਈ ਵਾਧੂ ਆ ਲੈ। ਆਪਣੇ ਮੋਢੇ ਹਾਂ, ਪਿੱਛੇ ਨੂੰ ਪੂਰਾ ਫੁੱਲ ਕੱਦ ਆ, ਛੋਟੀ ਤਾਂ ਕੋਈ ਕਹਿ ਨਹੀਂ ਸਕਦਾ।
ਬਹੁਤ ਕੱਦ ਆ ਹਨਾ। ਸਹੀ ਗੱਲ ਆ ਬਾਈ, ਲੰਮੇ ਲੰਮੇ ਫੁੱਲ ਆ। ਤੇ ਗਰਮੀਆਂ ਦਾ ਤੋਹਫਾ, ਗਰਮੀ ਨਾ ਮੰਨਣ ਵਾਲੀ ਆ ਗਈ ਕਿ ਨਹੀਂ?
ਹਾਂ ਵੀਰੇ।
ਐਰ ਸ਼ਹਿਰ ਨਾਲ ਅਟੈਚ ਆ।
ਬਾਕੀ ਫੈਟ ਵਾਲਾ ਦੁੱਧ ਪਾਊਗੀ।
ਫੈਟ ਵਾਲਾ ਦੁੱਧ ਪਾਊਗੀ। ਬਾਕੀ ਬਾਈ ਐਰ ਸ਼ਹਿਰ ਨਾਲ ਅਟੈਚ ਆ। ਤੇ ਲੇਵਾ ਚੈੱਕ ਕਰਾਉਣੇ ਆ ਬਾਈ, ਬੜਾ ਚੰਗਾ ਲੇਵਾ ਆ ਗਿਆ ਹਨਾ।
ਬਾਹਲਾ ਵੀਰੇ। ਹਜੇ ਤਾਂ ਵੀਰੇ ਬਣੂਗੀ, 4-5 ਦਿਨ ਰਹਿੰਦੇ ਆ, ਪੂਰੀ ਫੁੱਲ
ਸਹੀ ਗੱਲ ਆ। 4 ਤੋਂ 5 ਦਿਨਾਂ ਦੀ ਬਾਈ ਕੱਚੀ ਆ, ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਸਕਦੇ ਹੋ, ਬਹੁਤ ਚੰਗੀਆਂ ਗੀਆਂ।
ਬੈਠ ਤੋਂ ਤਾਂ ਤੁਰਿਆ ਨਹੀਂ ਜਾਣਾ ਵੀਰੇ। ਲੈ ਠੰਡੀ ਸੀਲ ਚੱਲ ਦਿਖਾ ਦੇ ਲੈ।
ਸਹੀ ਗੱਲ ਆ, ਥਣਾ ਦਾ ਸਾਈਜ਼ ਵੀ ਚੈੱਕ ਕਰ, ਠੰਡੀ ਤਾਂ ਵਾਲੀ ਆ ਹਨਾ।
ਲੈ ਬੈਠ ਬਾਹਲੀ ਨਜਾਇਜ਼ ਜੀ ਵੀਰੇ। ਠੰਡੀ ਕਿਹਾ ਤਾਂ ਕੀ ਕਿਹਾ ਇਹਨੂੰ।
ਸਹੀ ਗੱਲ ਆ। ਕਿਆ ਬਾਤ ਆ, ਠੰਡੀ ਠੰਡੀ ਦੇਖੋ ਕਰਮ ਵਾਲੀ ਫੁੱਲ ਆ।
ਜਦੋਂ ਲੇਵੇ ਤੇ ਹੱਥ ਮਾਰਦੇ ਬਈ ਮੂਹਰੋਂ ਕੱਖ ਵੀ ਛੱਡ ਜਾਂਦੀ।
ਸਹੀ ਗੱਲ ਆ, ਪੂਰੀ ਚੱਕੀ ਖੜੀ ਹੈ ਨਾ।
ਹਾਂ, ਮੂਹਰੋਂ ਕੱਖ ਵੀ ਖਾਣੋਂ ਹਟ ਜਾਂਦੀ ਹੈ।
ਸਹੀ ਗੱਲ। ਖੋਲੀ ਮਾੜਾ ਜਿਹਾ, ਤੋਰੀ ਬਾਈ ਨੂੰ ਖੋਲ ਕੇ। ਕੱਦ ਬਾਈ ਬਹੁਤ ਚੰਗਾ, ਬਾਕੀ ਬਰੀਡ ਬਹੁਤ ਚੰਗੀ ਆ ਗਈ, ਕਿਉਂਕਿ ਐ ਮੰਨ ਲਓ ਵੀ ਗਰਮੀ ਨਹੀਂ ਮੰਨਣੀ, ਫੈਟ ਵੀ ਆ ਜਿਹੜੀ ਉਹ ਵੀ ਚੰਗੀ ਆਊਗੀ, ਦੁੱਧ ਗਾੜਾ ਹੋਊਗਾ ਤੇ ਬਿਮਾਰ ਠਮਾਰ ਵੀ ਘੱਟ ਪੈਂਦੀਆਂ ਕਿ ਨਹੀਂ?
ਕੋਈ ਆਪਾਂ ਨਮਾਈ ਨਮੂਈ ਨਹੀਂ ਦੇਖਣਾ, ਜਮਾ ਲਿਬੜਦੀ ਜਮਾ ਨਹੀਂ ਜਿਵੇਂ ਗੱਲ ਗੱਲ ਔਲਾ ਜਾ
ਸਹੀ ਗੱਲ ਆ। ਬਾਕੀ ਫੇਸ ਵਗੈਰਾ ਆਪਾਂ ਤੁਹਾਨੂੰ ਚੈੱਕ ਕਰਾਣੇ, ਤੋਰਾ ਤਾਰਾ ਚੈੱਕ ਕਰ ਸਕਦੇ ਹੋ ਬਾਈ, ਇੱਕ ਨੰਬਰ ਤੋਰਾ ਆ ਗਿਆ। ਤੇ ਲੇਵਾ ਜਿਹੜਾ ਬਹੁਤ ਸੋਹਣਾ, ਪੰਡਾਂ ਲਾਉਂਦੀ ਆਉਂਦੀ ਆ ਹਨਾ।
ਵੀਰੇ, ਤੁਰਿਆ ਨਹੀਂ ਜਾਣਾ ਇਹ ਤੋਂ ਬੈਠ ਤੋਂ।
ਸਹੀ ਗੱਲ ਆ, ਪੰਡਾਂ ਹੀ ਲਾਉਂਦੀ ਤੁਰੀ ਆਉਂਦੀ ਆ ਕਰਮ ਵਾਲੀ, ਤੁਰਿਆ ਨਹੀਂ ਜਾਣਾ। 5 ਤੋਂ 4 ਦਿਨਾਂ ਦੀ ਕੱਚੀ ਆ। ਫੇਸ ਬੜਾ ਪਿਆਰਾ ਆ ਗਿਆ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਚਮਕ ਵਾਲੀ ਆ ਗਈ ਬਾਈ ਪੂਰੀ।
ਐਰ ਸਾਡਾ ਵੀਰੇ।
ਤੇ ਮੁੱਲ ਇਹਦਾ ਕੀ ਰਹੂ ਬਾਈ?
ਮੁੱਲ ਵੀਰੇ ਇਹਦਾ ਕਰਾਂਗੇ ਫੋਨ ਤੇ, ਮੜਾ ਸੌਦਾ ਆ ਚੱਲਦਾ ਜੀ, ਅਗਲੇ ਨੇ ਮੂਹਰੇ ਵੇਚਣੀ ਹੁੰਦੀ ਆ, ਪਰ ਕਰਾਂਗੇ ਹੈ ਜਿਹਨੇ ਪਹਿਲਾਂ ਫੋਨ ਲਾ ਲਿਆ ਉਹੀ ਲੈ ਜੂ।
ਠੀਕ ਆ, ਮੁੱਲ ਬਾਈ ਕਹਿੰਦਾ ਹੋਊਗਾ ਬਾਈ ਜਾਇਜ਼, ਜਮਾ ਦੇਣ ਲੈਣ ਵਾਲਾ ਹੋਊਗਾ। ਬਾਕੀ ਥਣਾ ਦਾ ਜਿਹੜਾ ਗੈਪ ਆ ਬਹੁਤ ਚੰਗਾ ਆ ਗਿਆ, ਮੈਂ ਕਹਿੰਦਾ ਥਣਾ ਦੀ ਵਿੱਥੀ ਬੜੀ ਆ ਹਨਾ।
ਹਾਂ ਬਾਈ, ਇਹਦਾ ਪੂਰੀ ਫੁੱਲ ਬਣ ਲੈਣੇ ਹਜੇ। ਹਜੇ ਕੋਈ ਪੁੜਾ ਪੜਾ ਨਹੀਂ, ਕੁਛ ਨਹੀਂ ਤੋੜਿਆ। ਬਾਕੀ
ਨਾੜਾਂ ਨੂੜਾਂ ਦੇਖ ਸਕਦੇ ਹੋ ਬਾਈ ਫੁੱਲ ਚੰਗੀਆਂ, ਤੇ ਕੁਆਲਿਟੀ ਨਾ ਜੇ ਵੈੜ ਦੀ ਗੱਲ ਕਰੀਏ ਇੱਕ ਨੰਬਰ ਆ ਗਈ। ਮੱਸਰ ਮੱਖੀ ਜ਼ਰੂਰ ਆ ਨਾ ਥੋੜੀ ਜਿਹੀ ਹੁਣ ਤਾਂ ਕਰਕੇ।
ਆ ਡਰੈਣ ਦਾ ਕਰਕੇ ਆ, ਡਰੈਣ ਆ ਆਪਣੇ ਨੇੜੇ।
ਸਹੀ ਗੱਲ ਆ। ਤੇ ਬਲਟਲਾਂ ਹਜੇ ਬਾਈ ਦਿਖਾਉਂਦੀ ਆ, ਸਾਰੀਆਂ ਬਲਟਲਾਂ ਕੱਢੋਗੀ ਫੇਰ ਜਾ ਕੇ ਕਰਮ ਵਾਲੇ ਨੇ ਕਿਤੇ ਸੂਣਾਗਾ।
ਸਾਰਾ ਬਣਾਉਣਾ
ਲੈ ਕੱਪੜੇ ਵਰਗਾ ਲੇਵਾ ਹਨਾ?
ਹਾਂ।
ਵੱਧ ਵੱਧ ਪੈਂਦਾ ਹਨਾ?
ਹਾਂ ਹਾਂ ਇਹ ਆ ਸਾਰਾ
ਸਹੀ ਗੱਲ ਆ। ਵੱਧ ਵੱਧ ਪੈਂਦਾ ਬਾਈ, ਕੱਪੜੇ ਵਰਗਾ ਲੇਵਾ। ਕਿਆ ਬਾਤ ਆ। ਮੁੱਲ ਬਾਈ ਕਹਿੰਦਾ ਰਹੂਗਾ ਫੋਨ ਤੇ, ਮੁੱਲ ਹੋਊਗਾ ਜਮਾ ਦੇਣ ਲੈਣ ਵਾਲਾ। ਤੇ ਜੇ
ਮੁੱਲ ਤਾਂ ਆਪਣੇ ਪਹਿਲਾਂ ਵੀ ਜਾਇਜ਼ ਸੀ, ਸ਼ਾਰਟ ਵੀਡੀਓ ਤੇ ਪਸ਼ੂ ਵਿਕ ਗਏ ਸੀ।
ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਵਹਿੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।